ਇਹ ਸਾਢੇ ਚਾਰ ਪੌਣੇ ਪੰਜ ਵਜੇ ਦੇ ਕਰੀਬ ਚਾਰ ਆਦਮੀ ਆਏ ਨੇ, ਉਹਨਾਂ ਨੇ ਸਾਨੂੰ ਬੰਧਕ ਬਣਾ ਕੇ ਤੇ ਜੋ ਵੀ ਕੈਸ਼ ਗੋਲਡ ਹੈਗਾ ਸੀ ਲੁੱਟ ਕੇ ਲੈ ਗਏ। ਨਾਲ ਰਿਵਾ- ਲਾਇਸੈਂਸੀ ਰਿਵਾਲਵਰ ਸੀ ਮੇਰਾ, ਉਹ ਲੈ ਕੇ, ਨਾਲੇ ਐਕਟਿਵਾ ਖੜੀ ਸੀ ਬਾਹਰ, ਉਹ ਵੀ ਲੈ ਗਏ। ਅੰਦਾਜ਼ਾ ਤਿੰਨ ਕਰੋੜ ਦੇ ਕਰੀਬ ਹੈ ਗੋਲਡ ਤੇ ਕੈਸ਼।
ਤੇ ਉਹਨਾਂ ਮੈਨੂੰ ਮੂੰਹ ਬੰਨ੍ਹਤਾ, ਮੈਨੂੰ ਫ- ਹੱਥ ਪੈਰ ਬੰਨ੍ਹ ਕੇ ਖਿੱਚ ਕੇ ਅੰਦਰ ਲੈ ਆਏ। ਤੇ ਇਹ ਬੈੱਡ ਤੇ ਲੇਟੇ ਸੀ, ਇਹਨਾਂ ਨੂੰ ਫੜ ਲਿਆ ਨਾ। ਇਹ ਕਹਿੰਦੇ, ਗੱਲ ਕੀ, ਦੱਸੋ ਤਾਂ ਕੀ ਗੱਲ ਹੈ? ਕਹਿੰਦੇ, ਬੋਲੋਗੇ ਤੇ ਮਾਰ ਦਿਆਂਗੇ। ਮੂੰਹ ਵੀ ਬੰਨ੍ਹਤਾ, ਹਾਂ, ਹੱਥ ਵੀ ਬੰਨ੍ਹਤੇ, ਲੱਤਾਂ ਪੈਰ ਬੰਨ੍ਹਤੇ ਉਹਨਾਂ। ਤੇ ਫਿਰ ਆਪੇ ਉਹਨਾਂ ਲੋਕਾਂ ਤੋੜੇ ਨੇ, ਆਪੇ ਹੀ ਕੱਢਿਆ, ਸਾਰਾ ਸਮਾਨ ਲੈ ਗਏ ਆਪੇ ਹੀ।
ਗੁਰੂ ਨਗਰੀ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਅਕਸਰ ਹੀ ਸਵਾਲਾਂ ਦੇ ਘੇਰੇ ਵਿੱਚ ਰਹਿੰਦੀ ਹੈ। ਰੋਜ਼ਾਨਾ ਹੀ ਗੋਲੀਬਾਰੀ, ਲੁੱਟਾਂ ਖੋਹਾਂ ਦੀ ਖਬਰਾਂ ਜਿਹੜੀਆਂ ਉਹ ਦੇਖਣ ਸੁਣਨ ਨੂੰ ਮਿਲਦੀਆਂ ਨੇ। ਤੋ ਤਾਜ਼ਾ ਮਾਮਲਾ ਹੈ ਅੰਮ੍ਰਿਤਸਰ ਦੇ ਕੋਰਟ ਰੋਡ ਦਾ, ਜਿੱਥੇ ਤੜਕਸਾਰ ਚਾਰ ਲੁਟੇਰੇ ਕੋਰਟ ਰੋਡ ਤੇ ਸਥਿਤ ਇਸ ਕੋਠੀ ਦੇ ਵਿੱਚ ਪਹੁੰਚਦੇ ਨੇ, ਕੰਧ ਟੱਪ ਕੇ ਅੰਦਰ ਜਾਂਦੇ ਨੇ ਔਰ ਅੰਦਰ ਹਥਿਆਰਾਂ ਦੀ ਨੋਕ ਤੇ ਪਰਿਵਾਰ ਨੂੰ ਬੰਧਕ ਬਣਾ ਕੇ ਜਿਹੜਾ ਹੈ ਉਹ ਲੁੱਟ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤੋ ਬੇਹੱਦ ਮਹੱਤਵਪੂਰਨ ਇਲਾਕਾ ਹੈ, ਪੌਸ਼ ਇਲਾਕਾ ਹੈ ਕੋਰਟ ਰੋਡ, ਔਰ ਇੱਕ ਕਰੋੜ ਰੁਪਏ ਦੀ ਲੁੱਟ ਅਤੇ ਲੱਖਾਂ ਰੁਪਏ ਦਾ ਸੋਨਾ ਜਿਹੜਾ ਇਸ ਘਰ ਦੇ ਵਿੱਚੋਂ ਦਿਨ ਦਿਹਾੜੇ ਲੁੱਟਿਆ ਗਿਆ ਹੈ। ਬਿਨਾਂ ਸ਼ੱਕ ਪਰਿਵਾਰ ਅ, ਸਦਮੇ ਦੇ ਵਿੱਚ ਹੈ। ਤੋ ਇਹ ਇਹ ਉਹ ਘਰ ਹੈ ਜਿਸ ਦੇ ਵਿੱਚ ਸਵੇਰੇ ਪੰਜ ਵਜੇ ਦੇ ਕਰੀਬ ਜਿਹੜਾ ਹੈ ਇਹ ਲੁੱਟ ਦੀ ਘਟਨਾ ਵਾਪਰੀ ਹੈ।
ਜੀਆ ਲਾਲ ਬਹਿਲ, ਇਕਵੰਜਾ ਈ ਕੋਰਟ ਰੋਡ।
ਕੀ ਘਟਨਾ ਵਾਪਰੀ, ਕਿੰਨੇ ਵਜੇ ਦਾ ਸਮਾਂ ਸੀ?
ਇਹ ਸਾਢੇ ਚਾਰ ਪੌਣੇ ਪੰਜ ਵਜੇ ਦੇ ਕਰੀਬ ਚਾਰ ਆਦਮੀ ਆਏ ਨੇ, ਉਹਨਾਂ ਨੇ ਸਾਨੂੰ ਬੰਧਕ ਬਣਾ ਕੇ ਤੇ ਜੋ ਵੀ ਕੈਸ਼ ਗੋਲਡ ਹੈਗਾ ਸੀ ਲੁੱਟ ਕੇ ਲੈ ਗਏ। ਨਾਲ ਰਿਵਾ- ਲਾਇਸੈਂਸੀ ਰਿਵਾਲਵਰ ਸੀ ਮੇਰਾ, ਉਹ ਲੈ ਕੇ, ਨਾਲੇ ਐਕਟਿਵਾ ਖੜੀ ਸੀ ਬਾਹਰ, ਉਹ ਵੀ ਲੈ ਗਏ। ਅੰਦਾਜ਼ਾ ਤਿੰਨ ਕਰੋੜ ਦੇ ਕਰੀਬ ਹੈ ਗੋਲਡ ਤੇ ਕੈਸ਼।
ਤੁਹਾਡੇ ਕੁਝ ਨਿਸ਼ਾਨ ਨਜ਼ਰ ਆ ਰਹੇ?
ਆ, ਹਾਂ, ਕੁੱਟਮਾਰ ਕੀਤੀ ਪਹਿਲੇ ਆਉਂਦਿਆਂ।
ਪਹਿਲਾਂ ਤਾਂ ਉਹਨਾਂ ਨੇ ਕੰਧ ਟੱਪ ਕੇ ਆਏ, ਗੇਟ ਬੰਦ ਸੀ ਬਾਹਰ?
ਗੇਟ ਬੰਦ ਸੀਗਾ, ਕੰਧ ਟੱਪ ਕੇ ਅੰਦਰ ਆਏ। ਉਹ ਕੋਈ ਪਤਾ ਨਹੀਂ ਕਿਸ ਟਾਈਮ ਦੇ ਆ ਕੇ ਅੰਦਰ ਬੈਠੇ ਹੋਏ ਸੀਗੇ, ਬਾਹਰ ਬੈਠੇ ਹੋਏ ਸੀਗੇ।
ਅੱਛਾ, ਬਾਹਰ ਬੈਠੇ ਹੋਏ ਸੀ ਉਹਨਾਂ ਦੇ।
ਹਾਂ, ਤੇ ਅਸੀਂ ਜਿਹੜੇ ਰੂਟੀਨ ਸਾਢੇ ਚਾਰ ਪੰਜ ਵਜੇ ਅਸੀਂ ਗੇਟ ਖੋਲ੍ਹਦੇ ਹਾਂ, ਸਾਢੇ ਚਾਰ ਪੌਣੇ ਪੰਜ, ਸਾਢੇ ਚਾਰ ਵਜੇ ਗੇਟ ਖੋਲ੍ਹਿਆ ਤੇ ਉਸ ਵੇਲੇ ਅੰਦਰ ਆ ਗਏ ਨੇ। ਉਹਨੇ ਉਸ ਵੇਲੇ ਬਾਹਰੋਂ ਹੀ ਫੜ ਲਿਆ ਪਹਿਲੇ ਮੇਰੀ ਵਾਈਫ ਨੂੰ ਤੇ ਅੰਦਰ ਖਿੱਚ ਕੇ ਲਿਆਇਆ, ਤੇ ਮੈਨੂੰ ਵੀ ਉਹਨਾਂ ਨੇ ਅੰਦਰ ਲੱਤਾਂ ਬਾਹਾਂ ਬੰਨ੍ਹ ਲਈਆਂ ਤੇ ਲੁੱਟ ਕੇ।
ਚਾਰ ਜਣੇ ਸੀ, ਮੂੰਹ ਢੱਕੇ ਹੋਏ ਸੀ?
ਚਾਰ ਆਦਮੀ। ਹਾਂਜੀ ਹਾਂਜੀ।
ਅੱਛਾ ਜੀ, ਫਿਰ ਉਸ ਤੋਂ ਬਾਅਦ ਅੰਦਰ ਆ ਗਏ?
ਅੰਦਰ ਆ ਕੇ ਉਹਨਾਂ ਨੇ ਜੋ ਵੀ ਉਹਨਾਂ ਕੋਲ ਸਮਾਨ ਸੀਗਾ ਸਾਰਾ ਸਾਡਾ ਲੁੱਟ ਕੇ ਲੈ ਗਏ ਉਹ, ਤੋੜ ਕੇ ਦਰਾਜ ਦਰੂਜ ਜੋ ਵੀ ਹੈਗੇ ਸੀ।
ਘਰ ਤੁਸੀਂ ਕਿੰਨੇ ਲੋਕ ਮੌਜੂਦ ਸੀ ਉਦੋਂ?
ਦੋ ਹੀ ਮੈਂਬਰ ਸਾਂ।
ਤੁਸੀਂ ਤੇ ਤੁਹਾਡੇ ਵਾਈਫ?
ਹਾਂਜੀ ਹਾਂਜੀ।
ਕੀ ਲੱਗਦਾ, ਕੋਈ ਭੇਤੀ ਸੀ ਜਿਹਨੂੰ ਪਤਾ ਸੀ ਘਰ ਦੇ ਵਿੱਚ ਇੰਨਾ ਕੈਸ਼ ਪਿਆ ਜਾਂ ਸੋਨਾ?
ਇਹ ਤਾਂ ਰੱਬ ਜਾਣਦਾ। ਕੈਸ਼ ਸਾਡੇ ਕੋਲ, ਸਾਡਾ ਸਬਜ਼ੀ ਮੰਡੀ ਆੜ੍ਹਤ ਦਾ ਕੰਮ ਹੈ, ਸੌਦੇ ਸੂਦੇ ਮਹਿੰਗੇ ਹੁੰਦੇ, ਕੈਸ਼ 'ਚ ਦੋ ਤਿੰਨ ਦਿਨ ਲੜਕਾ ਬਾਹਰ ਗਿਆ ਸੀਗਾ ਤੇ ਬੈਂਕ 'ਚ ਨਹੀਂ ਜਮ੍ਹਾਂ ਕਰਾਇਆ ਤੇ ਘਰ ਹੀ ਲਿਆਉਣਾ ਪੈਂਦਾ, ਉੱਥੇ ਵੀ ਨਹੀਂ ਰੱਖਿਆ ਜਾਂਦਾ।
ਅੱਛਾ ਜੀ। ਕਿੰਨਾ ਕੈਸ਼ ਦੱਸੋ?
ਉਹ ਅੰਦਾਜ਼ਾ ਤੁਹਾਨੂੰ ਦੱਸਿਆ, ਟੋਟਲ ਗੋਲਡ ਦੇ ਕੈਸ਼ ਪਾ ਕੇ ਤਿੰਨ ਕਰੋੜ ਹੋਏਗਾ।
ਅੱਛਾ, ਟੋਟਲ ਤਿੰਨ ਕਰੋੜ ਦੀ ਲੁੱਟ ਹੋਈ।
ਨੁਕਸਾਨ ਤਿੰਨ ਕਰੋੜ ਦੇ ਕਰੀਬ ਹੈ।
ਕੋਈ ਘਰ 'ਚ ਕੋਈ ਸੀਸੀਟੀਵੀ ਕੈਮਰਾਜ਼ ਵਗੈਰਾ ਲੱਗੇ?
ਸੀਸੀਟੀਵੀ ਕੈਮਰੇ ਦੇ ਕੈਮਰੇ ਬਾਹਰ ਲੱਗੇ ਹੋਏ ਨੇ, ਉਹ ਤਾਂ ਪੁਲਿਸ ਲੈ ਗਈ ਸਾਰੀ ਫੁਟੇਜ ਵਗੈਰਾ ਉਹਨਾਂ ਦੀ। ਉਹਨਾਂ ਦੀ ਕਾਰ ਦੀ ਵੀ ਨੰਬਰ ਵੀ ਆ ਗਿਆ ਉਹਨਾਂ ਦਾ, ਐਕਟਿਵਾ ਵੀ ਸਾਡੀ ਦੀ ਆ ਗਈ ਹੈ।
ਅੱਛਾ, ਉਹ ਕਾਰ ਤੇ ਆਏ ਸੀ। ਭਾਜੀ, ਕੀ ਲੱਗਦਾ ਦਿਨ ਦਿਹਾੜੇ ਇਸ ਤਰ੍ਹਾਂ ਦੀ ਲੁੱਟ ਦੀ ਘਟਨਾ ਵਾਪਰੀ ਹੈ, ਮਤਲਬ?
ਬਹੁਤ ਮਾੜਾ ਕੰਮ ਹੈ ਜੀ ਇਹ ਤਾਂ, ਕੋਈ ਭਲਾ ਮਾਨਸ ਆਦਮੀ ਸ਼ਹਿਰ 'ਚ ਰਹਿਣਾ ਮੁਸ਼ਕਲ ਹੋ ਗਿਆ।
ਕਿਉਂਕਿ ਅਕਸਰ ਹੀ ਅੰਮ੍ਰਿਤਸਰ ਦੇ ਵਿੱਚ ਘਟਨਾਵਾਂ ਵਾਪਰਦੀਆਂ ਰਹਿੰਦੀਆਂ।
ਹਾਂ ਬਿਲਕੁਲ, ਬਹੁਤ ਗਲਤ ਗੱਲ ਹੈ। ਇਹ ਤਾਂ ਸਰਕਾਰ ਨੂੰ ਧਿਆਨ ਦੇਣਾ ਪਏਗਾ, ਨਹੀਂ ਤਾਂ ਲੋਕੀ ਨਹੀਂ ਤਾਂ ਲੋਕੀ ਸ਼ਹਿਰ ਛੱਡ ਕੇ ਜਾਣਾ ਸ਼ੁਰੂ ਕਰ ਦੇਣਗੇ।
ਤੁਹਾਡੇ ਦੋਵਾਂ ਦੀ ਕੁੱਟਮਾਰ ਕੀਤੀ? ਤੁਹਾਡੇ ਦੋਵਾਂ ਮੀਆਂ ਬੀਬੀ ਦੀ ਕੁੱਟਮਾਰ ਕੀਤੀ ਹੋਈ ਹੈ?
ਹਾਂਜੀ ਹਾਂਜੀ, ਦੋਨਾਂ ਦੀ ਦੋਨਾਂ ਦੀ।
ਬੜੀ ਦੁਖਦਾਈ ਘਟਨਾ ਹੈ, ਪਰ ਹੁਣ ਤੁਸੀਂ ਤੁਹਾਡੀ ਕੀ ਮੰਗ ਹੈ ਸਰਕਾਰ ਪਾਸੋਂ, ਪੁਲਿਸ ਪਾਸੋਂ?
ਬਸ ਜੋ ਬਣਦੀ ਕਾਰਵਾਈ ਪੁਲਿਸ ਕਰ ਰਹੀ ਹੈ ਔਰ ਕਰੇ, ਜੋ ਦੋਸ਼ੀ ਹੈ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਕਿੰਨੀ ਕੁ ਦੇਰ ਬਾਅਦ ਪਹੁੰਚੀ ਪੁਲਿਸ?
ਦਸ ਮਿੰਟ ਬਾਅਦ ਪੁਲਿਸ ਆ ਗਈ ਸੀ, ਪੁਲਿਸ ਨੇ ਕੋਈ ਦੇਰ ਨਹੀਂ ਲੱਗੀ।
ਫੋਨ ਤੁਸੀਂ ਕੀਤਾ?
ਹਾਂਜੀ ਹਾਂਜੀ।
ਅੱਛਾ, ਘਰ 'ਚ ਕਿੰਨੀ ਦੇਰ ਰੁਕੇ ਰਹੇ ਆ?
ਇੱਕ ਘੰਟਾ।
ਇੱਕ ਘੰਟਾ ਘਰ ਦੇ ਅੰਦਰ ਰਹੇ,
ਸਾਢੇ ਚਾਰ ਤੋਂ ਸਾਢੇ ਪੰਜ, ਪੌਣੇ ਛੇ ਤੱਕ।
ਮਤਲਬ ਆਰਾਮ ਨਾਲ ਪੂਰੇ ਘਰ ਦੀ ਤਲਾਸ਼ੀ ਲੈ ਕੇ?
ਹਾਂਜੀ ਹਾਂਜੀ, ਪੂਰੇ ਤਿੰਨਾਂ ਚਾਰਾਂ ਕਮਰਿਆਂ 'ਚ ਗਏ ਨੇ ਸਾਰੇ, ਉਹਨਾਂ ਨੇ ਤੋੜ ਭੰਨ ਕੀਤੀ ਹੈ, ਜੋ ਵੀ ਉਹਨਾਂ ਨੂੰ ਮਿਲਿਆ ਲੈ ਗਏ।
ਲੱਗਦਾ ਕੋਈ ਭੇਤੀ ਬੰਦਾ ਸੀ ਵਿੱਚ?
ਇਹ ਤੁਹਾਨੂੰ ਮਹਾਰਾਜ ਜਾਣਦਾ ਹੈ।
ਘਰ 'ਚ ਨੌਕਰ ਕਿੰਨੇ ਕੰਮ ਕਰਦੇ ਘਰ 'ਚ?
ਸਾਡੇ ਮ- ਨੌਕਰ ਕੋਈ ਨਹੀਂ, ਬਸ ਸਫਾਈ ਵਾਲੀਆਂ ਲੇਡੀਜ਼ ਹੈਗੀਆਂ ਦੋ ਆਉਂਦੀਆਂ, ਬਾਕੀ ਕੋਈ
ਅੱਛਾ ਜੀ। ਪਰ ਗੁਰੂ ਨਗਰੀ 'ਚ ਇਹ ਮਹੱਤਵਪੂਰਨ ਸ਼ਹਿਰ ਹੈ ਜਿੱਥੇ ਰੋਜ਼ਾਨਾ ਲੱਖ ਦੇ ਕਰੀਬ ਟੂਰਿਸਟ ਵੀ ਆਉਂਦਾ ਹੈ, ਤੇ ਕਿਤੇ ਨਾ ਕਿਤੇ ਹਰ ਕੋਈ ਅਸੁਰੱਖਿਅਤ, ਅਨਸੇਫ ਮਹਿਸੂਸ ਕਰਦਾ।
ਬਿਲਕੁਲ ਕੋਈ ਸੇਫ ਨਹੀਂ ਹੈਗਾ ਇਸ ਵੇਲੇ, ਜੋ ਹਾਲਾਤ ਬਣੇ ਹੋਏ ਨੇ। ਦਿਨ ਦਿਹਾੜੇ ਲੁੱਟ ਕੇ ਲੈ ਜਾਣਾ, ਮਾਰ ਜਾਣਾ ਆਮ ਗੱਲ ਹੋ ਗਈ ਹੈ।
ਤੁਸੀਂ ਵੀ ਉਸ ਵੇਲੇ ਘਰ 'ਚ ਮਹਿਸੂਸ ਸੀਗੇ ਕੁੱਟਮਾਰ ਵੀ ਕੀਤੀ?
ਮੈਨੂੰ ਹੀ ਤਾਂ ਫੜਿਆ ਪਹਿਲਾਂ ਨਾ।
ਅੱਛਾ, ਤੁਸੀਂ ਗੇਟ ਖੋਲ੍ਹਿਆ ਸੀ?
ਹਾਂ, ਇਹ ਵਾਲਾ ਮੇਨ ਗੇਟ ਤਾਂ ਖੋਲ੍ਹਿਆ ਹੀ ਨਹੀਂ, ਮੇਨ ਗੇਟ ਟੱਪ ਕੇ ਹੀ ਅੰਦਰ ਆਏ ਉਹ।
ਤੁਸੀਂ ਰੂਟੀਨ 'ਚ ਘਰ ਦਾ ਦਰਵਾਜ਼ਾ ਖੋਲ੍ਹਿਆ?
ਹਾਂ, ਇਹ ਵਾਲਾ ਮੈਂ ਕਿਤ ਖੋਲ੍ਹਿਆ ਤੇ ਪੌਣੇ ਪੰਜ ਵਜੇ।
ਕਿੰਨੇ ਕੁ ਵਜੇ ਦਾ ਟਾਈਮ ਸੀ? ਹਾਂਜੀ, ਅੱਛਾ ਜੀ। ਉਸ ਤੋਂ ਬਾਅਦ ਜੀ?
ਤੇ ਉਹਨਾਂ ਮੈਨੂੰ ਮੂੰਹ ਬੰਨ੍ਹਤਾ, ਮੈਨੂੰ ਫ ਹੱਥ ਪੈਰ ਬੰਨ੍ਹ ਕੇ ਖਿੱਚ ਕੇ ਅੰਦਰ ਲੈ ਆਏ ਤੇ ਇਹ ਬੈੱਡ ਤੇ ਲੇਟੇ ਸੀ, ਇਹਨਾਂ ਨੂੰ ਫੜ ਲਿਆ ਨਾ। ਇਹ ਕਹਿੰਦੇ ਗੱਲ ਕੀ ਦੱਸੋ, ਦੱਸੋ ਕੀ ਗੱਲ ਹੈ?
ਹੂੰ।
ਕਹਿੰਦੇ ਬੋਲੋਗੇ ਤੇ ਮਾਰ ਦਿਆਂਗੇ। ਮੂੰਹ ਵੀ ਬੰਨ੍ਹਤਾ, ਹਾਂ, ਹੱਥ ਵੀ ਬੰਨ੍ਹਤੇ, ਲੱਤਾਂ ਪੈਰ ਬੰਨ੍ਹਤੇ ਉਹਨਾਂ।
ਹਥਿਆਰ ਸੀ ਉਹਨਾਂ ਕੋਲ? ਅੱਛਾ ਜੀ। ਤੇ
ਤੇ ਫਿਰ ਆਪੇ ਉਹਨਾਂ ਲੋਕਾਂ ਤੋੜੇ ਨੇ, ਆਪੇ ਹੀ ਕੱਢਿਆ ਸਾਰਾ ਸਮਾਨ ਲੈ ਗਏ ਆਪੇ ਹੀ, ਕੈਸ਼ ਵੀ, ਜੁਐਲਰੀ ਵੀ।
ਕਿੰਨਾ ਕੁ ਸਮਾਨ ਸੀ?
ਬਹੁਤ ਸੀ ਬੇਟਾ, ਦੱਸ ਨਹੀਂ ਸਕਦੀ, ਇਹ ਤਾਂ ਬੰਦਿਆਂ ਨੂੰ ਪਤਾ, ਮੈਨੂੰ ਕੁਛ ਪਤਾ ਨਹੀਂ।
ਕੁੱਟਮਾਰ ਵੀ ਕੀਤੀ?
ਹਾਂ, ਕੁੱਟਮਾਰ ਵੀ ਕੀਤੀ।
ਕਾਫੀ ਦੇਰ ਰੁਕੇ ਰਹੇ ਦੱਸਿਆ ਜਾ ਰਿਹਾ।
ਘੰਟਾ ਪੂਰਾ ਲਾਇਆ ਨਾ, ਸਾਢੇ ਪੰਜ ਗਏ ਨੇ।
ਕੱਲੇ ਕੱਲੇ ਕਮਰੇ 'ਚ ਤਲਾਸ਼ੀ ਲੈ ਕੇ?
ਸਾਰੇ ਤੱਕ, ਹਾਂ, ਸਾਰੇ ਫੋਲੇ ਨਾ।
ਲੱਗਦਾ ਹੈ ਕਿ ਕੋਈ ਅ, ਸੀਗਾ ਅ, ਜਿਹੜਾ ਜਾਣਕਾਰ ਕਦੀ ਘਰ 'ਚ ਕੰਮ ਕੀਤਾ ਹੋਵੇ, ਕਿਉਂਕਿ ਇਸ ਤਰ੍ਹਾਂ ਕਿਸੇ ਨੂੰ ਕੀ ਪਤਾ ਘਰ 'ਚ ਇੰਨਾ ਸਮਾਨ ਪਿਆ।
ਨਹੀਂ, ਪਤਾ ਨਹੀਂ, ਕੁਛ ਨਹੀਂ,
ਕੀ ਮੰਗ ਕਰਦੇ ਹੋ ਪੁਲਿਸ?
ਕੁਛ ਪਤਾ ਹੀ ਨਹੀਂ ਸਾਨੂੰ, ਪਹਿਚਾਣ ਹੀ, ਮੂੰਹ ਮਾ ਬੰਨੇ ਸੀ ਹੱਥ, ਪਤ- ਪਤਾ ਹੀ ਨਹੀਂ ਚੱਲਿਆ ਕੌਣ ਸੀ ਤੇ ਕੌਣ ਨਹੀਂ।
ਪਰ ਦਿਨ ਦਿਹਾੜੇ,
ਆਂਦੇ ਸੀ ਜੇ ਪੁਲਿਸ ਨੂੰ ਵੀ ਸ਼ਿਕਾਇਤ ਕਰੋਗੇ ਤੇ ਤੁਹਾਨੂੰ ਮਾਰ ਦਿਆਂਗੇ, ਹਾਂ, ਦੱਸਣਾ ਨਹੀਂ ਕਿਸੇ ਨੂੰ।
ਅੱਛਾ, ਇਹ ਵੀ ਕਹਿ ਗਏ। ਪਰ ਦਿਨ ਦਿਹਾੜੇ ਮੈਡਮ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਣੀ, ਲੋਕੀ ਅਨਸੇਫ ਹੈ, ਸੇਫ ਨਹੀਂ ਹੈਗੇ।
ਹੂੰ। ਨਹੀਂ ਸੇਫ ਨਾ, ਕੋਈ ਸੇਫ ਨਹੀਂ।
ਇਹ ਉਹ ਪੀੜਤ ਪਰਿਵਾਰ ਜੋ ਇਸ ਲੁੱਟ ਦੀ ਘਟਨਾ ਦਾ ਸ਼ਿਕਾਰ ਹੋਇਆ। ਤਿੰਨ ਕਰੋੜ ਦੇ ਕਰੀਬ ਜਿਹੜਾ ਹੈ ਕੈਸ਼ ਅਤੇ ਸੋਨਾ।
ਇਹਨਾਂ ਦੇ ਬੱਚੇ ਬਾਹਰ ਹੈਗੇ।
ਅੱਛਾ, ਬਾਕੀ ਪਰਿਵਾਰ ਦੇ ਮੈਂਬਰ ਕਿੱਥੇ ਰਹਿੰਦੇ ਆ ਜੀ?
ਬਾਕੀ ਗਏ ਸੀ ਬੱਚੇ, ਛੁੱਟੀਆਂ ਘੁੰਮਣ ਗਏ ਚੰਡੀਗੜ੍ਹ, ਉਹ ਸਵੇਰੇ ਆਏ ਨੇ। ਉਹਨਾਂ ਨੂੰ ਫਿਰ ਫੋਨ ਕੀਤਾ, ਉਹ ਆਏ ਸਵੇਰੇ।
ਅੱਛਾ, ਤੁਸੀਂ ਇਕੱਲੇ ਹੀ ਰਹਿੰਦੇ ਹੋ?
ਅਸੀਂ ਦੋਵੇਂ, ਹਾਂ, ਅਸੀਂ ਇਕੱਲੇ ਰਹਿੰਦੇ, ਬੱਚੇ ਨੇ ਨਾਲ। ਘਰ ਘਰ ਤਾਂ ਅਸੀਂ ਦੋਵੇਂ ਹੀ ਸੀ ਸਵੇਰੇ ਤਾਂ।
ਘਰ 'ਚ ਤੁਸੀਂ ਅੱਜ ਸਵੇਰੇ ਇਕੱਲੇ?
ਇਕੱਲੇ ਸੀ।
ਤੋ ਇਹ ਤਸਵੀਰ ਹੈ ਉਸ ਘਰ ਦੀ ਔਰ ਇੰਜ ਲੱਗ ਰਿਹਾ ਜਿਵੇਂ ਕੋਈ ਅ, ਜਿਹੜਾ ਜਾ- ਭੇਤੀ ਸੀਗਾ ਘਰ ਦੇ ਵਿੱਚ, ਜਿਸ ਨੂੰ ਕੱਲੀ ਕੱਲੀ ਗੱਲ ਦਾ ਪਤਾ ਸੀ ਕਿ ਮਾਪਿਓ ਇਕੱਲੇ ਨੇ ਔਰ ਉਹਨਾਂ ਕੋਲੇ ਘਰ 'ਚ ਇੰਨਾ ਕੈਸ਼ ਸੋਨਾ ਮੌਜੂਦ ਰਹਿੰਦਾ ਹੈ।
ਦੇਖੋ ਜੀ, ਅਹ ਪਹਿਲੀ ਤਾਂ ਗੱਲ ਹੈ ਕਿ ਇਹ ਸਵੇਰ ਤੇ ਘਟਨਾ ਹੋ ਜਾਣੀ ਬੜੀ ਬੇਸ਼ਰਮੀ ਵਾਲੀ ਗੱਲ ਹੈ। ਪੰਜ ਵਜੇ ਇਹੋ ਜਿਹੀ ਘਟਨਾ ਹੋ ਜੇ ਸ਼ਹਿਰ 'ਚ। ਬਾਕੀ ਜਿਹੜੀ ਕੈਸ਼ ਕੁਸ਼ ਦੀ ਗੱਲ ਹੈ, ਜੁਆਇੰਟ ਫੈਮਿਲੀ ਹੈ, ਪੰਜ ਭਰਾ ਨੇ, ਪੰਜਾਂ ਦਾ ਕਾਰੋਬਾਰ ਸਾਂਝਾ। ਮੰਡੀ ਦੇ ਵਿੱਚ ਹੁਣ ਮਹਿੰਗੇ ਸੌਦੇ ਨੇ, ਆਲੂ ਪਿਆਜ਼, ਪੰਜ ਚਾਰ ਗੱਡੀਆਂ ਵਿੱਚ ਉਹਦੇ ਇੰਨੇ ਪੈਸੇ ਇਕੱਠੇ ਹੋ ਜਾਂਦੇ ਨੇ। ਹੋਰ ਚੌਵੀ ਘੰਟੇ ਦੇ ਕੈਸ਼ ਵਾਲੀ ਘਰ ਗੱਲ ਨਹੀਂ ਹੁੰਦੀ। ਇਹ ਸਿਰਫ ਕੋਈ ਵਕਤ ਮਾੜਾ ਕਰਕੇ ਜਿਹੜਾ ਕੈਸ਼ ਘਰ ਸੀਗਾ। ਹੋ ਸਕਦਾ ਤੁਹਾਡੇ ਵਾਲੀ ਗੱਲ ਦਾ ਮੈਂ ਸਹਿਮਤ ਹਾਂ ਕਿ ਕਿਸੇ ਨੂੰ ਪਤਾ ਹੋਵੇ ਕਿ ਅੱਜ ਕੈਸ਼ ਘਰ ਗਿਆ ਵਾ ਤੇ ਇਹ ਹਿਸਾਬ ਹੋ ਸਕਦਾ।
ਪਰ ਇਹ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਰੋਜ਼ਾਨਾ ਇਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ।
ਲੈਂਡ ਆਰਡਰ ਦਾ ਤੇ ਕੀ ਮੈਂ ਤੁਹਾਨੂੰ ਕਹਾਂ ਤੇ ਕੀ ਤੁਸੀਂ ਪੁੱਛੋਗੇ, ਕੁਛ ਨਹੀਂ ਕਿਹਾ ਜਾ ਸਕਦਾ। ਦੇਖੋ,
ਹਾਂਜੀ,
ਮਾਹੀ ਲੋਕ ਘਰਾਂ ਦੇ ਵਿੱਚ ਨਹੀਂ ਸੇਫ ਹੈਗੇ ਆਪਣੇ ਤੇ ਕਿੱਥੇ ਜਾਈਏ ਹੁਣ? ਇਹ ਤੇ ਹੁਣ ਸਰਕਾਰ ਨੂੰ ਚਾਹੀਦਾ ਵਾ ਸਾਡਾ ਜੋ ਵੀ ਕਰੇ ਕੋਈ ਹੱਲ।
ਅਸੀਂ ਨਾ ਘਰਾਂ 'ਚ ਸੇਫ, ਨਾ ਆਪਣੀ ਸ਼ਾਪ 'ਚ ਸੇਫ, ਨਾ ਹੀ ਰੋਡ 'ਚ ਸੇਫ, ਕਿਤੇ ਸੇਫ ਨਹੀਂ ਹੈਗੇ।
ਐਂ ਲੱਗਦਾ ਕਿ ਇਹਨਾਂ ਲੁਟੇਰਿਆਂ ਨੂੰ ਕੋਈ ਖਾਕੀ ਵਰਦੀ ਦਾ ਪੁਲਿਸ ਦਾ ਡਰ ਨਹੀਂ ਰਹਿ ਗਿਆ।
ਇਹ ਜਿਹੜੇ ਬੰਦੇ ਫੜੇ ਜਾਂਦੇ, ਇਹਨਾਂ ਨੂੰ ਜੇਲ੍ਹਾਂ 'ਚ ਨਾ ਸੁੱਟਣ, ਇਹਨਾਂ ਨੂੰ ਮਾਰ ਦੇਣ। ਆਪਾਂ ਤੇ ਇਹ ਕਵਾਂਗੇ ਇਹਨਾਂ ਨੂੰ ਇਸ ਤਰ੍ਹਾਂ ਹੀ ਖਤਮ ਕਰ ਦੇਣਗੇ ਤੇ ਫੇਰ ਹੀ ਹੱਲ ਹੋਣਾ ਜੇ, ਇਸ ਤਰ੍ਹਾਂ ਕੋਈ ਹੱਲ।
ਸਖਤ ਸਜ਼ਾ, ਮਿਸਾਲੀ ਸਜ਼ਾ ਦਿੱਤੀ ਜਾਵੇ, ਕੋਈ ਹੋਰ ਹਿੰਮਤ ਨਾ ਕਰੇ।
ਆਹੋ, ਜੋ ਦੁਬਈ ਦੇ ਵਿੱਚ ਹੁੰਦਾ ਵਾ, ਅਗਲੇ ਫੜ ਕੇ ਉਸੇ ਵੇਲੇ ਕਰਦੇ ਵੀ ਮਾਰੋ ਇਹਨੂੰ, ਉਹ ਚੀਜ਼ ਹੋ ਜੇ ਤੇ ਫੇਰ ਹੱਲ ਹੋਣਾ, ਨਹੀਂ ਤੇ ਕੁਛ ਨਹੀਂ ਹੋਣਾ ਇੱਥੇ, ਇਸ ਤਰ੍ਹਾਂ ਹੀ ਚੱਲੀ ਜਾਣਾ ਵਾ।
ਕਾਨੂੰਨ ਸਖਤ ਬਣਾਉਣੇ ਚਾਹੀਦੇ।
ਕਾਨੂੰਨ ਦਾ ਸਖਤ ਬਣਾਉਣਾ ਹੀ ਚਾਹੀਦਾ ਜੀ। ਵੇਖੋ, ਸਾਡੇ ਗੱਲ ਕਰੀਏ ਤੇ ਸਵਾਲ ਪੁਲਿਸ ਤੇ ਚੁੱਕੇ ਜਾਣੇ ਨੇ। ਪੌਣੇ ਛੇ ਵਜੇ ਬੰਦੇ ਇੱਥੋਂ ਨਿਕਲ ਕੇ ਗਏ ਨੇ, ਪੌਣੇ ਛੇ ਵਜੇ ਨਿਕਲ ਕੇ ਗਏ, ਕਿਤੇ ਪੁਲਿਸ ਨੇ ਰੋਕਿਆ ਨਹੀਂ, ਗੱਲ ਨਹੀਂ ਬਾਤ ਨਹੀਂ।
ਸੱਤ ਅੱਠ ਘੰਟੇ ਹੋ ਗਏ, ਕਾਰ ਨੰਬਰ, ਐਕਟਿਵਾ ਨੰਬਰ ਦੋਵੇਂ ਆ ਗਏ ਹੈ।
ਅਸੀਂ ਦੋਵੇਂ ਕੋਈ ਜੇ ਅਸੀਂ ਹੈਲਮਟ ਨਾ ਪਾਇਆ ਹੋਵੇ ਤੇ ਅੱਧੇ ਕਿਲੋਮੀਟਰ ਤੇ ਸਾਨੂੰ ਰੋਕਿਆ ਜਾਂਦਾ ਜੀ, ਤੁਸੀਂ ਬੰਦੇ ਨੇ ਹੈਲਮਟ ਨਹੀਂ ਪਾਇਆ, ਤੁਹਾਡੇ ਕੋਲ ਕਾਗਜ਼ ਨਹੀਂ ਹੈਗੇ।
ਅੱਜ ਸਵੇਰੇ ਮਹਿੰਦਰਾ ਕਲੋਨੀ ਦੇ ਇੱਕ ਜਿਹੜੇ ਫਰੂਟ ਵੈਂਡਰ ਸੀ, ਆੜ੍ਹਤੀਏ ਸੀ, ਉਹ ਆਪਣੇ ਕੰਮਕਾਰ ਲਈ ਘਰੋਂ ਬਾਹਰ ਗਏ ਸੀ, ਜਾ ਰਹੇ ਸੀ, ਤਾਂ ਉਹਨਾਂ ਨੂੰ ਚਾਰ ਬੰਦਿਆਂ ਨੇ ਉਹਨਾਂ ਨੂੰ ਆਪਣੇ ਉੱਥੋਂ ਰੋਕ ਕੇ ਵਾਪਸ ਘਰੇ ਲਿਜਾ ਕੇ ਉਹਨਾਂ ਦੇ ਘਰੋਂ ਉਹਨਾਂ ਦੇ ਦੱਸਣ ਮੁਤਾਬਕ ਕਾਫੀ ਨਕਦੀ ਅਤੇ ਉਹਨਾਂ ਦਾ ਜਿਹੜਾ ਘਰੇਲੂ ਸੋਨਾ ਸੀਗਾ ਉਹ ਖੋਹਣ ਦੀ ਜਿਹੜੀ ਸਮਾਚਾਰ ਮਿਲਿਆ, ਜਿਹਦਾ ਅਸੀਂ ਕੇਸ ਦਰਜ ਕਰ ਲਿਆ। ਉਹ ਸੀ ਸੀ ਟੀ ਵੀ ਫੁਟੇਜ ਤੋਂ ਜਾਂ ਹੋਰ ਸਾਰੀਆਂ ਜਿਹੜੀਆਂ ਲੀਡਸ ਆ ਉਹਨਾਂ ਤੋਂ ਅਸੀਂ ਉਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਹੋਪਫੁਲੀ ਅਸੀਂ ਜਲਦੀ ਇਸ ਨੂੰ ਸਿੱਟੇ 'ਤੇ ਪਹੁੰਚ ਕੇ ਟਰੇਸ ਕਰਕੇ ਇਸ ਕ੍ਰਾਈਮ ਨੂੰ ਜਿਹੜਾ ਜਿਨ੍ਹਾਂ ਨੇ ਕ੍ਰਾਈਮ ਨੂੰ ਅੰਜਾਮ ਦਿੱਤਾ ਉਹਨਾਂ ਨੂੰ ਸੀਖਾਂ ਤੇ।
ਤੋ ਇੱਕ ਵਾਰ ਫਿਰ ਅਸੀਂ ਅ, ਸਾਰੀ ਵਾਰਦਾਤ ਦੀ ਤਸਵੀਰ ਸਾਂਝੀ ਕਰਨੀ ਚਾਹਾਂਗੇ। ਤਾਂ ਇਹ ਘਰ ਦੀ ਚਾਰ ਦੀਵਾਰੀ ਲੰਘ ਕੇ ਲੁਟੇਰੇ ਅੰਦਰ ਦਾਖਲ ਹੋਏ ਹੈ। ਇੰਤਜ਼ਾਰ ਕੀਤਾ ਜਾ ਰਿਹਾ ਸੀ ਘਰ ਦਾ ਅੰਦਰਲਾ ਦਰਵਾਜ਼ਾ ਖੁੱਲ੍ਹਣ ਦਾ, ਜੋ ਰੋਜ਼ ਵਾਂਗ ਘਰ ਦੀ ਮਾਲਕਣ ਵੱਲੋਂ ਸਾਢੇ ਚਾਰ ਦੇ ਕਰੀਬ ਖੋਲ੍ਹਿਆ ਗਿਆ ਔਰ ਉਸ ਤੋਂ ਬਾਅਦ ਲੁਟੇਰੇ ਕੁੱਟਮਾਰ ਕਰਦੇ ਹੋਏ ਅੰਦਰ ਲੈ ਕੇ ਗਏ ਉਸੇ ਘਰ ਦੀ ਮਾਲਕਣ ਨੂੰ ਔਰ ਅੰਦਰ ਬੈੱਡ ਤੇ ਲੇਟੇ ਘਰ ਦੇ ਮਾਲਕ ਨੂੰ ਜਿਹੜਾ ਹੈ, ਉਹ ਵੀ ਕਾਬੂ 'ਚ ਕੀਤਾ ਗਿਆ। ਰਿਵਾਲਵਰ ਦਿਖਾਇਆ ਗਿਆ, ਚੁੱਪ ਰਹਿਣ ਦੀ ਹਦਾਇਤ ਦਿੱਤੀ ਗਈ, ਕੁੱਟਮਾਰ ਕੀਤੀ ਗਈ ਔਰ ਉਸ ਤੋਂ ਬਾਅਦ ਘਰ ਦੇ ਕੱਲੇ-ਕੱਲੇ ਕਮਰੇ 'ਚ ਜਾ ਕੇ ਕੱਲੀ-ਕੱਲੀ ਅਲਮਾਰੀ ਦੇ ਲੋਕਰ ਤੋੜ ਕੇ ਇੱਕ ਕਰੋੜ ਰੁਪਏ ਦੇ ਕਰੀਬ ਨਗਦੀ ਅਤੇ ਦੋ ਕਰੋੜ ਰੁਪਏ ਦੇ ਕਰੀਬ ਦਾ ਜਿਹੜਾ ਸੋਨਾ ਹੈ ਉਹ ਲੁੱਟਿਆ ਗਿਆ। ਇਸ ਤੋਂ ਇਲਾਵਾ ਘਰ ਦੇ ਵਿੱਚ ਇੱਕ ਲਾਇਸੈਂਸੀ ਰਿਵਾਲਵਰ ਮੌਜੂਦ ਸੀ, ਉਸ ਨੂੰ ਵੀ ਆਪਣੇ ਕਬਜ਼ੇ ਦੇ ਵਿੱਚ ਲਿਆ ਗਿਆ। ਆ ਘਰ ਦੇ ਵਿੱਚ ਦੋ ਵਹੀਕਲਸ ਖੜੇ ਸਨ, ਇਹਨਾਂ ਦੋਵਾਂ ਦੀਆਂ ਚਾਬੀਆਂ ਵੀ ਲੁਟੇਰੇ ਆਪਣੇ ਨਾਲ ਲੈ ਗਏ। ਆਹ ਦੋ ਗੱਡੀਆਂ ਇੱਥੇ ਘਰ ਦੇ ਵਿੱਚ ਖੜੀਆਂ ਸੀ ਤੇ ਦੋਵਾਂ ਗੱਡੀਆਂ ਦੀ ਚਾਬੀਆਂ ਵੀ ਆਪਣੇ ਨਾਲ ਲੈ ਗਏ ਨੇ ਔਰ ਇਸ ਤੋਂ ਇਲਾਵਾ ਘਰ ਦੇ ਵਿੱਚ ਇੱਕ ਐਕਟਿਵਾ ਖੜੀ ਸੀ, ਉਹ ਵੀ ਆਪਣੇ ਨਾਲ ਲੈ ਕੇ ਗਏ ਨੇ। ਔਰ ਇਹ ਵੀ ਦੱਸਿਆ ਜਾ ਰਿਹਾ ਕਿ ਲੁਟੇਰੇ, ਚਾਰੋਂ ਲੁਟੇਰੇ ਕਾਰ ਦੇ ਵਿੱਚ ਕਾ- ਖੜ ਕੇ ਆਏ ਸੀ, ਕਾਰ 'ਚ ਬੈਠ ਕੇ ਆਏ ਸਨ ਔਰ ਉਹ ਗੱਡੀ ਜਿਹੜੀ ਹੈ ਮੋੜ ਤੇ ਖੜਾਈ ਗਈ ਸੀ, ਸਟਾਰਟ ਖੜਾਈ ਗਈ ਸੀ। ਜਿਉਂ ਹੀ ਲੁੱਟ ਦੀ ਵਾਰਦਾਤ ਪੂਰੀ ਹੋਈ, ਇੱਕ ਘੰਟਾ ਘਰ ਦੇ ਅੰਦਰ ਰਹਿ ਕੇ ਪੂਰੀ ਬਰੀਕੀ ਦੇ ਨਾਲ ਘਰ ਦੀ ਲੁੱਟ ਕਰਨ ਤੋਂ ਬਾਅਦ ਜਿਹੜਾ ਹੈ, ਉਹ ਲੁਟੇਰੇ ਹੁਣ ਕਾਮਯਾਬ ਹੋਏ ਨੇ ਔਰ ਹਲੇ ਤੱਕ ਵੀ ਪੁਲਿਸ ਦੀ ਪਕੜ ਤੋਂ ਬਾਹਰ ਨੇ। ਤੋ ਇਹ ਘਟਨਾ ਆਪਣੇ ਆਪ ਦੇ ਵਿੱਚ ਗੁਰੂ ਨਗਰੀ ਦੇ ਵਿੱਚ ਲਾਅ ਐਂਡ ਆਰਡਰ ਸਥਿਤੀ ਦੀ ਜਿਉਂਦੀ ਜਾਗਦੀ ਤਸਵੀਰ ਹੈ, ਜਿਉਂਦਾ ਜਾਗਦਾ ਪ੍ਰਮਾਣ ਹੈ ਕਿ ਕਿਸ ਤਰ੍ਹਾਂ ਦੇ ਨਾਲ ਲੁਟੇਰੇ ਬੇਖੌਫ ਨੇ। ਖਾਕੀ ਵਰਦੀ ਦਾ ਭੈ, ਡਰ, ਖੌਫ ਜਿਹੜਾ ਹੈ ਬਿਲਕੁਲ ਨਹੀਂ ਰਿਹਾ। ਹੁਣ ਦੇਖਣ ਵਾਲੀ ਗੱਲ ਹੈ ਕਿ ਪੁਲਿਸ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਦੋਸ਼ੀਆਂ ਦੀ ਭਾਲ ਜ਼ਰੂਰ ਕਰ ਰਹੀ ਹੈ, ਪਰ ਪੁਲਿਸ ਦੇ ਹੱਥ ਕਾਮਯਾਬੀ ਕਦੋਂ ਲੱਗਦੀ ਹੈ? ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਅੰਮ੍ਰਿਤਸਰ।